ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਆਸਾ ਦੀ ਵਾਰ ਦਾ ਰਸ ਭਿੰਨਾ ਕੀਰਤਨ ਆਪ ਸਰਵਣ ਕਰ ਰਹੇ ਸੀ ਬੜੇ ਸੁੰਦਰ ਅੰਦਾਜ਼ ਵਿੱਚ। ਇੱਥੇ ਬੈਠਿਆਂ ਸਤਿਗੁਰ ਨੇ ਜੋ ਖਿਆਲ ਬਖਸ਼ਿਸ਼ ਕੀਤਾ ਹੈ, ਤੁਹਾਡੇ ਸਾਹਮਣੇ ਰੱਖਾਂ। ਸੂਰਜ ਦੀ ਗਰਦਿਸ਼ ਨਾਲ, ਜ਼ਮੀਨ ਦੀ ਗਰਦਿਸ਼ ਨਾਲ ਪ੍ਰਿਥਵੀ ਤੇ ਰੁੱਤਾਂ ਬਦਲਦੀਆਂ ਨੇ, ਥਿੱਥਾਂ ਬਦਲਦੀਆਂ ਨੇ, ਦਿਨ ਬਦਲਦੇ ਨੇ, ਰਾਤ ਬਦਲਦੇ ਨੇ। ਪਰ ਇਸ ਸਾਰੀ ਤਬਦੀਲੀ ਦਾ ਕੇਂਦਰ ਜ਼ਮੀਨ ਦੀ ਗਰਦਿਸ਼, ਸੂਰਜ ਦੀ ਗਰਦਿਸ਼। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਕਦੀ ਸਰਦੀ, ਕਦੀ ਗਰਮੀ, ਕਦੀ ਮੌਸਮੇ ਖਿਜ਼ਾਂ, ਕਦੀ ਮੌਸਮੇ ਬਹਾਰ, ਇਸ ਤਰ੍ਹਾਂ ਰੁੱਤਾਂ ਥਿੱਤਾਂ ਬਾਹਰ ਸੂਰਜ ਦੀ ਗਰਦਿਸ਼ ਨਾਲ ਬਦਲਦੀਆਂ। ਮਨੁੱਖ ਦੇ ਮਾਨਸਿਕ ਮੰਡਲ ਦੇ ਵਿੱਚ ਵੀ ਇੱਕ ਰੁੱਤ ਹੁੰਦੀ ਹੈ, ਜਿਹਨੂੰ ਅਵਸਥਾ ਕਹਿ ਦਈਏ, ਜਿਹਨੂੰ ਮਾਨਸਿਕ ਹਾਲਤ ਕਹਿ ਦਈਏ, ਬਦਲਦੀ ਹੈ, ਬਦਲਦੀ ਹੈ। ਉਸ ਦੀ ਤਬਦੀਲੀ ਦਾ ਜੋ ਕਾਰਨ ਹੈ, ਉਹ ਮੈਂ ਤੁਹਾਡੇ ਸਾਹਮਣੇ ਇਸ ਵਕਤ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ। ਪ੍ਰਾਚੀਨ ਕਾਲ ਤੋਂ ਅਧਿਐਨ ਕਰਕੇ ਜੋ ਗੱਲ ਸਾਹਮਣੇ ਆਈ ਹੈ, ਉਸ ਨੂੰ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਸਾ ਦੀ ਵਾਰ ਦੇ ਇੱਕ ਸ਼ਲੋਕ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ। ਉਸੇ ਨੂੰ ਮੈਂ ਆਧਾਰ ਬਣਾ ਰਿਹਾ। ਰੁੱਤਾਂ ਥਿੱਥਾਂ ਸੂਰਜ ਨਾਲ ਬਦਲਦੀਆਂ ਨੇ, ਰਾਜਨੈਤਿਕ ਮੰਡਲ ਬਦਲਦਾ ਹੈ ਕਿਸੇ ਰਾਜ ਪਾਠ ਦੀ ਤਬਦੀਲੀ ਨਾਲ, ਚਾਹੇ ਸ਼ਖਸੀ ਹਕੂਮਤ ਹੈ, ਚਾਹੇ ਡੈਮੋਕ੍ਰੇਸੀ, ਪ੍ਰਜਾਤੰਤਰ ਹੈ, ਲੋਕਤੰਤਰ ਹੈ। ਲੇਕਿਨ ਪਾਰਟੀ ਦੀ ਜਦ ਹਕੂਮਤ ਬਦਲ ਜਾਂਦੀ ਹੈ, ਸ਼ਖਸ ਦੀ ਜਦ ਹਕੂਮਤ ਬਦਲ ਜਾਂਦੀ ਹੈ, ਬਹੁਤ ਕੁਝ ਬਦਲ ਜਾਂਦਾ ਹੈ, ਬਹੁਤ ਕੁਝ ਤਬਦੀਲ ਹੋ ਜਾਂਦਾ ਹੈ। ਹੂ ਬਹੂ ਮਨੁੱਖ ਦਾ ਇਹ ਜਿਹੜਾ ਮਾਨਸਿਕ ਮੰਡਲ ਹੈ, ਇਹਦੇ ਉੱਤੇ ਵੀ ਕੋਈ ਰਾਜ ਕਰਦਾ ਹੈ। ਰਾਜ ਦੀ ਤਬਦੀਲੀ ਨਾਲ ਮਾਨਸਿਕ ਮੰਡਲ ਬਦਲ ਜਾਂਦਾ ਹੈ। ਜਿਸੇ ਬਾਹਰ ਰਾਜ ਪਾਠ ਦੇ ਬਦਲਦਿਆਂ ਬਹੁਤ ਕੁਝ ਤਬਦੀਲ ਹੋ ਜਾਂਦਾ ਹੈ, ਬੜਾ ਕੁਝ ਬਦਲ ਜਾਂਦਾ ਹੈ।
ਜੈਸੇ ਹੁਣੇ ਅਸੀਂ ਭਾਰਤ ਦਾ ਇੱਕ ਰੂਪ ਦੇਖੀਏ, ਕੁਛ ਅਰਸਾ ਪਹਿਲੇ ਹੋਰ ਪਾਰਟੀ ਦੀ ਹਕੂਮਤ ਸੀ, ਹੁਣ ਹੋਰ ਪਾਰਟੀ ਦੀ ਹਕੂਮਤ ਹੈ। ਪਹਿਲੇ ਜੈਸਾ ਮਾਹੌਲ ਨਹੀਂ ਰਿਹਾ। ਮਾਹੌਲ ਵਿੱਚ ਪਰਿਵਰਤਨ ਆ ਜਾਂਦਾ ਹੈ, ਵਾਤਾਵਰਣ ਵਿੱਚ ਤਬਦੀਲੀ ਆ ਜਾਂਦੀ। ਹੂ ਬਹੂ ਸਾਡੇ ਮਨ ਦੀ ਹਾਲਤ, ਮਨ ਦੀ ਫਿਜ਼ਾ, ਮਨ ਦਾ ਵਾਤਾਵਰਣ ਵੀ ਬਦਲਦਾ ਹੈ। ਮਾਨਸਿਕ ਮੰਡਲ ਤੇ ਵੀ ਕਿਸੇ ਦੀ ਹਕੂਮਤ ਹੁੰਦੀ ਹੈ ਔਰ ਉੱਥੇ ਵੀ ਹਕੂਮਤਾਂ ਬਦਲਦੀਆਂ। ਹਕੂਮਤ ਬਦਲਦੀ ਹੈ ਲੜਾਈ ਨਾਲ, ਉਂਝ ਨਹੀਂ, ਕਿਉਂਕਿ ਜਿਹਦੇ 'ਚ ਜਿੱਤ ਤੇ ਹਾਰ ਹੈ, ਫਲਾਣੀ ਪਾਰਟੀ ਹਾਰ ਗਈ, ਫਲਾਣੀ ਜਿੱਤ ਗਈ, ਉਹ ਤੇ ਲੜਾਈ ਹੈ। ਚਾਹੇ ਕਿਸੇ ਨੂੰ ਸ਼ਸਤਰ ਨਾਲ ਹਰਾਉਣਾ ਹੈ ਜਾਂ ਕਿਸੇ ਨੂੰ ਮਤ ਨਾਲ, ਵੋਟ ਨਾਲ ਹਰਾਉਣਾ ਹੈ, ਹਰਾਉਣਾ ਹੈ, ਹਰਾਉਣਾ ਹੀ ਲੜਾਈ ਹੈ। ਜਿੱਤਣਾ ਹੈ, ਬਿਨਾਂ ਸੰਘਰਸ਼ ਤੋਂ ਨਹੀਂ ਜਿੱਤਿਆ ਜਾ ਸਕਦਾ। ਸ਼ਸਤਰ ਦੀ ਲੜਾਈ ਵਿੱਚ ਬਹੁਤ ਸਾਰਾ ਖੂਨ ਖਰਾਬਾ ਹੋ ਜਾਂਦਾ ਸੀ, ਉਹਨੂੰ ਤਬਦੀਲ ਕੀਤਾ ਗਿਆ, ਉਹਨੂੰ ਪਰਿਵਰਤਿਤ ਕੀਤਾ ਗਿਆ, ਉਹਦੀ ਤਬਦੀਲੀ ਲਿਆਂਦੀ ਗਈ ਹੈ। ਇਸ ਸੰਬੰਧ ਵਿੱਚ ਸਿਆਸਤ ਨੂੰ, ਰਾਜਨੀਤੀ ਨੂੰ ਬਹੁਤ ਗਹਿਰਾਈ ਨਾਲ ਸਮਝਣ ਵਾਲਾ ਹੋ ਚੁੱਕਿਆ ਇੱਕ ਸ਼ਾਇਰ ਇਕਬਾਲ ਇੰਜ ਕਹਿੰਦਾ ਹੈ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਦੀਂ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਕਹਿੰਦੇ ਚਾਹੇ ਡੈਮੋਕ੍ਰੇਸੀ ਹੋਵੇ ਤੇ ਚਾਹੇ ਕਿੰਗਡਮ ਹੋਵੇ, ਚਾਹੇ ਸ਼ਖਸੀ ਹਕੂਮਤ ਹੋਵੇ ਤੇ ਚਾਹੇ ਲੋਕਤੰਤਰ ਹੋਵੇ, ਅਗਰ ਧਰਮ ਨਹੀਂ ਹੈ तो ਸਮਝ ਲੈਣਾ ਚੰਗੇਜ਼ ਖਾਂ ਹਕੂਮਤ ਕਰ ਰਿਹਾ ਹੈ, ਹਲਾਕੂ ਹਕੂਮਤ ਕਰ ਰਿਹਾ ਹੈ ਔਰ ਜ਼ੁਲਮ ਹੀ ਜ਼ੁਲਮ ਹੋਵੇਗਾ, ਕਿਉਂਕਿ ਧਰਮ ਦਇਆ ਤੇ ਖੜਾ ਹੈ, ਧਰਮ ਸੰਤੁਸ਼ਟੀ ਤੇ ਖੜਾ ਹੈ। ਇਹ ਦੋ ਗੱਲਾਂ ਜਦ ਮੁਖੀ ਦੇ ਅੰਦਰ ਨਹੀਂ ਹੋਣਗੀਆਂ, ਚਾਹੇ ਉਹ ਹਕੂਮਤ ਸ਼ਖਸੀ ਹੈ ਜਾਂ ਡੈਮੋਕ੍ਰੇਸੀ ਹੈ, ਅਗਰ ਧਰਮ ਨਹੀਂ ਹੈ। ਬੜੀ ਸੋਹਣੀ ਇਹ ਉਸ ਮਹਾਨ ਸ਼ਾਇਰ ਦੀ ਕਵਿਤਾ ਹੈ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਲੋਕਤੰਤਰ ਨੂੰ, ਡੈਮੋਕ੍ਰੇਸੀ ਨੂੰ ਪਰਸ਼ੀਅਨ ਉਰਦੂ ਦੇ ਜਮਹੂਰੀਅਤ ਕਹਿੰਦੇ ਨੇ, ਜਮਹੂਰੀਅਤ।
ਕਿੰਗਡਮ ਨੂੰ ਉਹ ਸ਼ਖਸੀ ਹਕੂਮਤ ਕਹਿੰਦਾ, ਸ਼ਖਸੀ ਹਕੂਮਤ। ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ। ਜਮਹੂਰੀਅਤ ਨੂੰ, ਡੈਮੋਕ੍ਰੇਸੀ ਨੂੰ ਉਹਨੇ ਤਮਾਸ਼ਾ ਕਹਿ ਦਿੱਤਾ ਹੈ। ਹੈਰਾਨਗੀ ਆਉਂਦੀ ਹੈ, ਇਤਨਾ ਸਿਆਣਾ ਮਨੁੱਖ ਡੈਮੋਕ੍ਰੇਸੀ ਨੂੰ ਤਮਾਸ਼ਾ ਕਿਉਂ ਕਹਿੰਦਾ ਹੈ? ਸਮਕਾਲੀ ਹੋਏ ਨੇ ਤਿੰਨ ਸ਼ਾਇਰ, ਟੈਗੋਰ, ਭਾਈ ਸਾਹਿਬ ਭਾਈ ਵੀਰ ਸਿੰਘ, ਡਾਕਟਰ ਮੁਹੰਮਦ ਇਕਬਾਲ। ਤਿੰਨੋਂ ਇੱਕੋ ਹੀ ਪੱਧਰ ਦੇ ਸਨ। ਤਿੰਨੇ ਹੀ ਸੰਤ ਪਹਿਲੇ ਸਨ, ਕਵੀ ਬਾਅਦ ਦੇ ਸਨ। ਟੈਗੋਰ ਸੰਤ ਕਵੀ ਹੈ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਸੰਤ ਕਵੀ ਨੇ, ਡਾਕਟਰ ਮੁਹੰਮਦ ਇਕਬਾਲ ਫਕੀਰ ਸ਼ਾਇਰ ਹੈ। ਔਰ ਤਿੰਨੇ ਬਹੁਤ ਗਹਿਰਾਈ ਤੱਕ ਜਾਂਦੇ ਨੇ। ਸ਼ਾਇਦ ਨਾ ਆਪ ਨੂੰ ਪਤਾ ਹੋਵੇ, ਗੁਰੂ ਨਾਨਕ ਦੇਵ ਜੀ ਬਾਰੇ ਜੋ ਇਕਬਾਲ ਨੇ ਲਿਖੇ ਨੇ ਲਫ਼ਜ਼ ਬੜੇ ਕੀਮਤੀ ਨੇ। ਉਹ ਕਹਿੰਦਾ ਹੈ, ਸ਼ਮਾ ਹਕ ਸੇ ਜੋ ਮੁਨੱਵਰ ਹੋ ਉਹ ਇਹ ਮਹਿਫਿਲ ਨਾ ਥੀ। ਹੱਕ ਕਹਿੰਦੇ ਨੇ ਸੱਚ ਨੂੰ। ਸੱਚ ਦੀ ਸ਼ਮਾ ਨਾਲ ਰੋਸ਼ਨੀ ਹੋ ਸਕੇ, ਕਹਿੰਦੇ ਮਹਿਫਿਲ ਵੈਸੀ ਨਹੀਂ ਸੀ, ਇਹ ਮਾਹੌਲ ਐਸਾ ਨਹੀਂ ਸੀ। ਸ਼ਮਾ ਹਕ ਸੇ ਜੋ ਮੁਨੱਵਰ ਹੋ ਉਹ ਇਹ ਮਹਿਫਿਲ ਨਾ ਥੀ, ਬਾਰਿਸ਼ ਰਹਿਮਤ ਹੋਈ ਪਰ ਜ਼ਮੀਂ ਕਾਬਿਲ ਨ ਥੀ। ਇਸ ਨਜ਼ਮ ਦਾ ਹੈਡਿੰਗ ਸਿਰਫ ਗੁਰੂ ਨਾਨਕ ਉੱਪਰ ਦਿੱਤਾ ਉਸਨੇ, ਫਿਰ ਸਤਿਗੁਰੂ ਦੇ ਖਿਆਲ ਨੂੰ ਦਿੰਦਾ ਹੈ। ਉਹ ਆਪਣੇ ਭਾਵ ਇੰਜ ਪ੍ਰਗਟ ਕਰਦਾ ਹੈ, ਐ ਗੁਰੂ ਨਾਨਕ, ਤੂੰ ਕਦਮ ਕਦਮ ਦੇ ਉੱਤੇ ਸੱਚ ਦਾ ਦੀਵਾ ਜਲਾਇਆ, ਪਰ ਮਹਿਫਿਲ ਤੇ ਅੰਧਿਆਂ ਦੀ ਸੀ, ਰੋਸ਼ਨੀ ਨਹੀਂ ਹੋਈ। ਰੋਸ਼ਨੀ ਜੋ ਹੋਈ ਅੰਧਿਆਂ ਨੇ ਲਾਭ ਨਹੀਂ ਉਠਾਇਆ, ਕਿਉਂਕਿ ਅੰਧਿਆਂ ਨੇ ਅੱਖਾਂ ਨਹੀਂ ਖੋਲੀਆਂ। ਇੱਕ ਉਹ ਅੰਧਾ ਹੁੰਦਾ ਹੈ ਜਿਹਦੀ ਅੱਖਾਂ 'ਚ ਰੋਸ਼ਨੀ ਨਹੀਂ, ਇੱਕ ਉਹ ਵੀ ਵਕਤੀ ਤੌਰ ਤੇ ਅੰਧਾ ਹੁੰਦਾ ਹੈ ਜੋ ਅੱਖਾਂ ਬੰਦ ਕਰ ਲਵੇ। ਸ਼ਮਾ ਹਕ ਸੇ ਜੋ ਮੁਨੱਵਰ ਹੋ ਉਹ ਇਹ ਮਹਿਫਿਲ ਨਾ ਥੀ, ਬਾਰਿਸ਼ ਰਹਿਮਤ ਹੋਈ ਪਰ ਜ਼ਮੀਂ ਕਾਬਿਲ ਨ ਥੀ। ਐ ਗੁਰੂ ਨਾਨਕ, ਤੂੰ ਸੱਚ ਦਾ ਦੀਵਾ ਕਦਮ ਕਦਮ ਤੇ ਜਲਾਇਆ, ਲੋਕਾਂ ਨੇ ਅੱਖਾਂ ਨਹੀਂ ਖੋਲੀਆਂ, ਤੇਰੀ ਰੋਸ਼ਨੀ ਨਹੀਂ ਦੇਖੀ, ਤੇਰਾ ਦੀਪਕ ਅੰਧਿਆਂ ਦੀ ਮਹਿਫਿਲ ਤੇ ਜਲਦਾ ਰਿਹਾ।
ਫਿਰ ਕਹਿੰਦੇ ਨੇ, ਐ ਗੁਰੂ ਨਾਨਕ, ਤੂੰ ਕਦਮ ਕਦਮ ਦੇ ਉੱਤੇ ਰਹਿਮਤ ਦੀ ਬਾਰਿਸ਼ ਕੀਤੀ, ਬੜੀ ਬਾਰਿਸ਼ ਕੀਤੀ, ਪਰ ਜ਼ਮੀਨ ਤੇ ਪਥਰੈਲੀ ਸੀ, ਕੁਛ ਨਹੀਂ ਪੈਦਾ ਹੋਇਆ, ਕੁਛ ਵੀ ਨਹੀਂ ਪੈਦਾ ਹੋਇਆ। ਇਹੀ ਇਕਬਾਲ ਕਹਿੰਦਾ ਹੈ, ਦੋ ਮਹਾਪੁਰਸ਼ ਸਾਰੀ ਦੁਨੀਆ 'ਚ ਨਹੀਂ ਸਮਝੇ ਗਏ, ਬਾਕੀ ਥੋੜੇ ਬਹੁਤ ਸਮਝੇ ਗਏ ਨੇ। ਉਹਨਾਂ ਦੇ ਨਕਸ਼ੇ ਕਦਮ ਤੇ ਲੋਕਾਂ ਨੇ ਚੱਲਣ ਦੀ ਕੋਸ਼ਿਸ਼ ਵੀ ਕੀਤੀ ਹੈ, ਸਫਲਤਾ ਵੀ ਕਈਆਂ ਨੇ ਪ੍ਰਾਪਤ ਕੀਤੀ ਹੈ। ਕਹਿੰਦੇ ਦੋ ਬਿਲਕੁਲ ਨਹੀਂ ਸਮਝੇ ਗਏ। ਕਿਹੜੇ ਦੋ? ਉਹ ਦੋਵਾਂ ਦਾ ਨਾਂ ਲਿਖਦਾ ਹੈ, ਮਹਾਤਮਾ ਬੁੱਧ, ਗੁਰੂ ਨਾਨਕ, ਨਹੀਂ ਸਮਝੇ ਗਏ। ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲੇ ਅਗਿਆਰ ਮੈਂ। ਗੌਤਮ ਦਾ ਦੀਵਾ, ਸੱਚ ਦਾ ਦੀਵਾ ਝੂਠਿਆਂ ਦੀ ਮਹਿਫਿਲ ਵਿੱਚ ਜਲ ਰਿਹਾ ਹੈ। ਇੱਕ ਵਾਰ ਨਾਨਕ ਦਾ ਦੀਪਕ ਅੰਧਿਆਂ ਦੀ ਮਹਿਫਿਲ ਦੇ ਜਲ ਰਿਹਾ ਹੈ, ਇੰਜ ਕਹਿੰਦਾ। ਔਰ ਉਸ ਲੰਬੀ ਚੌੜੀ ਨਜ਼ਮ ਦੇ ਵਿੱਚ ਕਹਿੰਦਾ ਹੈ, ਇਹ ਦੋ ਨਹੀਂ ਸਮਝਦੇ ਚਾਹੇ, ਇਹਨਾਂ ਦੀ ਗੱਲ ਨਹੀਂ ਪਕੜਦੇ ਚਾਹੀ। ਇਤਨੀ ਗਹਿਰੀ ਸੀ, ਇਤਨੀ ਗਹਿਰੀ ਸੀ, ਕੋਈ ਇਤਨਾ ਗਹਿਰਾ ਸਰੋਤਾ ਹੋ ਨਾ ਸਕਿਆ। ਇਤਨੀ ਉੱਚੀ ਗੱਲ ਸੀ, ਇਤਨੀ ਉੱਚੀ ਗੱਲ ਸੀ, ਕਿਸੇ ਨੇ ਆਪਣੀ ਸਮਝ ਨੂੰ ਇਤਨਾ ਉੱਚਾ ਕੀਤਾ ਨਹੀਂ। ਇਹ ਕਹਿੰਦਾ ਪਹਿਚਾਣੇ ਨਹੀਂ ਗਏ, ਸਮਝੇ ਨਹੀਂ ਗਏ ਇਹ ਦੋ। ਖੈਰ, ਲੰਕਾਵਾਂ ਨਾ ਮੈਂ। ਇਕਬਾਲ ਕਹਿੰਦਾ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜੁਦਾ ਹੋ ਨਹੀਂ ਸਿਆਸਤ ਸੇ ਤੋ ਰਹਿ ਜਾਤੀ ਹੈ ਚੰਗੇਜ਼ੀ। ਅਗਰ ਧਰਮ ਨਹੀਂ ਹੈ ਤੋ ਕਿੰਗਡਮ ਚੰਗੇਜ਼ ਖਾਨ ਦੀ ਹਕੂਮਤ ਹੈ। ਚੰਗੇਜ਼ ਖਾਨ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ, ਹਲਾਕੂ ਚੰਗੇਜ਼ ਖਾਨ ਆਪਣੇ ਸਮੇਂ ਦੇ ਬੜੇ ਜ਼ਾਲਮ ਬਾਦਸ਼ਾਹ ਹੋਏ ਨੇ। ਬਸਤੀਆਂ ਉਜਾੜ ਕੇ ਲੰਘਦੇ ਸਨ, ਤੜਪਦੇ ਹੋਏ ਮਨੁੱਖਾਂ ਤੋਂ ਉਹਨਾਂ ਦੇ ਘੋੜੇ ਲੰਘਦੇ ਸਨ। ਚੰਗੇਜ਼ ਖਾਨ ਹੱਸਦਾ ਸੀ, ਹਲਾਕੂ ਹੱਸਦਾ ਸੀ। ਤੜਪਦੇ ਹੋਏ ਮਨੁੱਖਾਂ ਨੂੰ ਵੇਖਣਾ ਉਹਦਾ ਮਨੋਰੰਜਨ ਸੀ, ਲਾਸ਼ਾਂ ਦੇ ਢੇਰਾਂ ਨੂੰ ਵੇਖਣਾ ਉਹਦੀ ਖੁਸ਼ੀ ਸੀ, ਔਰ ਤੜਪਦੇ ਹੋਏ ਮਨੁੱਖਾਂ ਨੂੰ ਵੇਖਣਾ ਇਹ ਉਹਦੇ ਲਈ ਇੱਕ ਤਮਾਸ਼ਾ ਸੀ, ਮਨੋਰੰਜਨ ਸੀ। ਇੰਨਾ ਜ਼ਾਲਮ, ਇਤਨਾ ਜ਼ਾਲਮ। ਇਕਬਾਲ ਕਹਿੰਦਾ, ਅਗਰ ਧਰਮ ਨਹੀਂ, ਦਇਆ ਤੇ ਸੰਤੁਸ਼ਟੀ ਨਹੀਂ, ਹਕੂਮਤ ਚਾਹੇ ਸ਼ਖਸੀ ਹੈ ਤੇ ਚਾਹੇ ਡੈਮੋਕ੍ਰੇਸੀ ਹੈ, ਸਮਝ ਲਓ ਚੰਗੇਜ਼ ਖਾਨ ਬੈਠਾ, ਹਕੂਮਤ ਚੰਗੇਜ਼ ਦੀ ਹੈ। ਫਿਰ ਦੂਸਰੀ ਗੱਲ ਜਿਹੜੀ ਕਰਦਾ ਹੈ, ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ ਹੋ, ਜਮਹੂਰੀਅਤ ਨੂੰ ਤਮਾਸ਼ਾ ਕਹਿੰਦਾ ਹੈ। ਕਿਉਂ?
ਉਹਨੂੰ ਅੱਗੇ ਖੋਲਦਾ। ਸੁਭਾਵਿਕ ਇਹ ਪ੍ਰਕਰਨ ਨਹੀਂ ਸੀ, ਪਰ ਆ ਗਈ ਸਾਹਮਣੇ ਗੱਲ, ਕਹਿੰਦੇ ਆ ਤੁਸੀਂ ਸਿਆਣੇ ਬੈਠੇ ਹੋ। ਕਹਿੰਦੇ ਜਮਹੂਰੀਅਤ ਇੱਕ ਤਰਜ਼ ਹਕੂਮਤ ਹੈ ਕਿ ਜਿਸਮੇਂ, ਜਮਹੂਰੀਅਤ ਡੈਮੋਕ੍ਰੇਸੀ, ਜਮਹੂਰੀਅਤ ਇੱਕ ਤਰਜ਼ ਹਕੂਮਤ ਹੈ ਕਿ ਜਿਸਮੇਂ ਬੰਦੋਂ ਕੋ ਗਿਨਾ ਕਰਤੇ ਹੈਂ ਤੋਲਾ ਨਹੀਂ ਕਰਤੇ। ਕਹਿੰਦਾ ਡੈਮੋਕ੍ਰੇਸੀ ਕੀ ਹੈ? ਬੰਦਿਆਂ ਦੀ ਗਿਣਤੀ। ਇੱਕ ਦੁਰਾਚਾਰੀ ਮਨੁੱਖ ਹੈ, ਇੱਕ ਸਦਾਚਾਰੀ ਮਨੁੱਖ ਹੈ, ਦੋਹਾਂ ਦੇ ਵੋਟ ਦੀ ਕੀਮਤ ਇੱਕੋ ਹੀ ਹੈ। ਇੱਕ ਦਾਨੀ ਮਨੁੱਖ ਹੈ, ਇੱਕ ਬੇਈਮਾਨ ਮਨੁੱਖ ਹੈ, ਦੋਹਾਂ ਦੇ ਵੋਟ ਦੀ ਕੀਮਤ ਇੱਕੋ ਹੀ ਹੈ। ਇੱਕ ਸਤਸੰਗੀ ਹੈ, ਇੱਕ ਮਹਾਕੁਸੰਗੀ ਹੈ, ਦੋਹਾਂ ਦੇ ਵੋਟ ਦੀ ਕੀਮਤ ਇੱਕੋ ਹੀ ਹੈ। ਇੱਕ ਬਲਾਤਕਾਰੀ ਹੈ, ਦੁਰਾਚਾਰੀ, ਇੱਕ ਸਦਾਚਾਰੀ ਹੈ, ਦੋਹਾਂ ਦੇ ਵੋਟ ਦੀ ਕੀਮਤ ਇੱਕੋ ਹੀ ਹੈ। ਇੱਕ ਮਹਾਮੂਰਖ ਹੈ, ਇੱਕ ਮਹਾ ਸਿਆਣਾ ਹੈ। ਇੱਕ ਬਹੁਤ ਕਠੋਰ ਹੈ, ਇੱਕ ਬਹੁਤ ਦਿਆਲੂ ਹੈ, ਦੋਹਾਂ ਦੇ ਵੋਟ ਦੀ ਕੀਮਤ ਇੱਕੋ ਹੀ ਹੈ। ਇੱਥੇ ਖੋਤਾ ਤੇ ਗਧਾ ਇੱਕੋ ਹੀ ਨੇ, ਸਿਰਫ ਖੋਤਿਆਂ ਦੀ ਤਾਦਾਦ ਜ਼ਿਆਦਾ ਹੋਣੀ ਚਾਹੀਦੀ ਹੈ। ਇੱਥੇ ਪੱਥਰ ਤੇ ਹੀਰੇ ਇੱਕੋ ਹੀ ਨੇ, ਸਿਰਫ ਪੱਥਰਾਂ ਦੀ ਤਾਦਾਦ ਜ਼ਿਆਦਾ ਹੋਣੀ ਚਾਹੀਦੀ ਹੈ। ਇੱਥੇ ਸ਼ੇਰ ਤੇ ਕੁੱਤੇ ਇੱਕੋ ਹੀ ਨੇ, ਬਸ ਸਿਰਫ ਕੁੱਤਿਆਂ ਦੀ ਤਾਦਾਦ ਜ਼ਿਆਦਾ ਹੋਣੀ ਚਾਹੀਦੀ ਹੈ। ਪਰ ਮੈਂ ਅਰਜ਼ ਕਰਾਂ, ਸ਼ੇਰ ਨਾਲੋਂ ਕੁੱਤੇ ਜ਼ਿਆਦਾ ਨੇ, ਹੀਰਿਆਂ ਨਾਲੋਂ ਪੱਥਰ ਜ਼ਿਆਦਾ ਨੇ, ਜ਼ਿਆਦਾ ਨੇ, ਘੋੜਿਆਂ ਨਾਲੋਂ ਖੋਤੇ ਜ਼ਿਆਦਾ ਨੇ, ਸਿਆਣਿਆਂ ਨਾਲੋਂ ਮੂਰਖ ਜ਼ਿਆਦਾ ਨੇ, ਦਿਆਲੂਆਂ ਨਾਲੋਂ ਕਠੋਰ ਜ਼ਿਆਦਾ ਨੇ, ਸਦਾਚਾਰੀਆਂ ਨਾਲੋਂ ਦੁਰਾਚਾਰੀ ਜ਼ਿਆਦਾ ਨੇ, ਇਮਾਨਦਾਰਾਂ ਨਾਲੋਂ ਬੇਈਮਾਨ ਜ਼ਿਆਦਾ ਨੇ। ਤੇ ਜਦ ਵੋਟਾਂ ਦੀ ਗਿਣਤੀ ਹੋਵੇਗੀ ਤਾਂ ਫਿਰ ਬੇਈਮਾਨ ਹਕੂਮਤ ਕਰੇਗਾ ਔਰ ਕੌਣ ਕਰੇਗਾ? ਦੁਸ਼ਟ ਹਕੂਮਤ ਕਰੇਗਾ। ਇਕਬਾਲ ਕਹਿੰਦੇ ਜਮਹੂਰੀ ਤਮਾਸ਼ਾ, ਜਮਹੂਰੀਅਤ ਤਮਾਸ਼ਾ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਗੁਣਾਂ ਦੀ ਤੇ ਗੱਲ ਹੀ ਨਹੀਂ ਹੈ, ਸਿਰਫ ਗਿਣਤੀ ਦੀ ਗੱਲ ਹੈ। ਤੇ ਜੇ ਗਿਣਤੀ ਦੀ ਗੱਲ ਕਰਨੀ ਹੈ, ਮਹਾਤਮਾ ਬੁੱਧ ਨੇ ਆਪਣੇ ਧੰਮਪਦ ਗ੍ਰੰਥ ਦੇ ਵਿੱਚ ਇੰਜ ਲਿਖਿਆ, ਆਨੰਦ ਨੂੰ ਸੰਬੋਧਨ ਕਰਦੇ ਹੋਏ, ਜੋ ਉਹਨਾਂ ਦਾ ਚਚੇਰਾ ਭਰਾ ਸੀ, ਆਨੰਦ, ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ। ਸੂਤਰ ਹੈ ਛੋਟਾ। ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ।
ਬਲਕਿ ਇੰਜ ਕਹਿ ਲਓ, ਚੰਗਾ ਮਨੁੱਖ ਤੇ ਕਦੀ ਲੱਖਾਂ ਕਰੋੜਾਂ 'ਚ ਇੱਕ ਅੱਧਾ, ਇੱਕ ਅੱਧਾ। ਫਿਰ ਉਸ ਚੰਗੇ ਮਨੁੱਖ ਦਾ ਜੀਵਣਾ ਔਖਾ ਹੋ ਜਾਂਦਾ ਹੈ। ਕਿਉਂ? ਖੇਡ ਤੇ ਬਹੁ ਗਿਣਤੀ ਦੀ ਹੈ, ਬਹੁ ਗਿਣਤੀ ਦੀ ਹੈ। ਸਾਰਾ ਬਨਾਰਸ ਕਹਿ ਰਿਹਾ ਹੈ ਕਬੀਰ ਪਾਗਲ ਹੈ। ਲੋਗ ਕਹੇ ਕਬੀਰ ਬਉਰਾਨਾ। ਕਬੀਰ ਆਪਣੀ ਬਾਣੀ 'ਚ ਕਹਿੰਦੇ ਨੇ, ਇਹ ਸਾਰੇ ਮੈਨੂੰ ਕਹਿੰਦੇ ਨੇ ਕਬੀਰ ਪਾਗਲ ਹੈ, ਕਬੀਰ ਪਾਗਲ ਹੈ। ਲੋਗ ਕਹੇ ਕਬੀਰ ਬਉਰਾਨਾ, ਪਰ ਕਬੀਰ ਕਾ ਮਰਮ ਰਾਮ ਹੀ ਜਾਣਾ। ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦੀ ਭੀੜ ਹੈ। ਇੱਕ ਹੋਰ ਨੁਕਤਾ ਵੀ ਰੱਖਦੇ ਹਾਂ, ਸੁਭਾਵਿਕ ਗੱਲ ਚੱਲ ਪਈ ਹੈ। ਭੀੜ ਜਿਸ ਪਾਸੇ ਜਾ ਰਹੀ ਹੈ, ਬਹੁਤੀ ਭੀੜ, ਉਹ ਇਕੱਲਾ ਬੰਦਾ ਚਾਹੇ ਕਿਤਨਾ ਹੀ ਵਿਪਰੀਤ ਦੂਸਰੀ ਦਸ਼ਾ 'ਚ ਜਾਣ ਵਾਲਾ ਹੋਵੇ, ਭੀੜ ਉਸ ਨੂੰ ਧੱਕਾ ਮਾਰ ਕੇ ਉਸ ਪਾਸੇ ਲੈ ਜਾਏਗੀ। ਅੱਜ ਕੀ Amritsar ਮੈਂ ਇੱਕ ਗਲੀ ਦੇ ਵਿੱਚ ਫਸ ਗਿਆ। ਬਾਹਰ ਪੰਡਾਲ ਤੋਂ katha ਕਰਕੇ ਆਏ, ਕਾਰ ਤੇ ਪਹੁੰਚ ਨਹੀਂ ਸਕਦੀ ਸੀ, ਉਹਨੂੰ ਬਾਹਰ ਛੱਡਿਆ, ਪੈਦਲ ਚਲੇ 1 ਕਿਲੋਮੀਟਰ। ਜਿਸ ਗਲੀ 'ਚ ਜਾਈਏ ਭੀੜ ਜਾ ਰਹੀ ਸੀ, ਵਿਪਰੀਤ ਮੈਂ ਜਾਣਾ ਦਰਬਾਰ ਸਾਹਿਬ। ਇੱਕ ਕਦਮ ਅੱਗੇ ਚੱਲਦਾ ਸੀ, 10 ਕਦਮ ਪਿੱਛੇ ਹੋ ਜਾਂਦਾ ਸੀ, ਭਾਵੇਂ 10 ਬੰਦੇ ਮੈਨੂੰ ਕੋਸ਼ਿਸ਼ ਪਏ ਕਰਦੇ ਸਨ ਲੈ ਜਾਣ ਦੀ। ਇੱਕ ਨੇ ਕਿਧਰੇ ਮੇਰੀ katha ਸੁਣੀ ਸੀ, ਉਹਨੇ ਮੈਨੂੰ ਮਜ਼ਾਕ 'ਚ ਕਹਿ ਹੀ ਦਿੱਤਾ, ਗਿਆਨੀ ਜੀ ਜਿਸ ਪਾਸੇ ਭੀੜ ਚੱਲਦੀ ਪਈ ਹੈ ਉਸੇ ਪਾਸੇ ਹੀ ਜਾਓ ਤੁਸੀਂ, ਉਸੇ ਪਾਸੇ ਜਾਓ। ਲੋਭੀਆਂ ਦੀ ਭੀੜ ਹੈ, ਵਿਕਾਰੀਆਂ ਦੀ ਭੀੜ ਹੈ, ਮੂਰਖਾਂ ਦੀ ਭੀੜ ਹੈ, ਦੁਸ਼ਟਾਂ ਦੀ ਭੀੜ ਹੈ। ਕਿਧਰੇ ਇੱਕ ਦਿਆਲੂ ਮਨੁੱਖ ਹੋਵੇ ਨਹੀਂ ਚੱਲਦੀ। ਮੂਰਖਾਂ ਦੀ ਭੀੜ ਹੈ, ਕਿਧਰੇ ਇੱਕ ਸਿਆਣਾ ਮਨੁੱਖ ਹੋਵੇ, ਮੂਰਖ ਐਸਾ ਧੱਕਾ ਮਾਰ ਦੇਣ ਆਪਣੇ ਨਾਲ ਹੀ ਤੋਰ ਲੈਂਦਾ। ਉਸ ਲਈ ਰਸਤਾ ਬਣਾਉਣਾ ਔਖਾ ਹੋ ਜਾਂਦਾ ਹੈ, ਕਠਿਨ ਹੋ ਜਾਂਦਾ ਹੈ। ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ, ਔਰ ਚੰਗੇ ਮਨੁੱਖਾਂ ਦੀ ਕਦੀ ਭੀੜ ਨਹੀਂ ਹੋਈ। ਸਾਰੀ ਭੀੜ ਬਨਾਰਸ ਦੀ ਕਹਿ ਰਹੀ ਹੈ ਕਬੀਰ ਪਾਗਲ ਹੈ, ਦੁਸ਼ਟ ਹੈ। ਕਬੀਰ ਤੇ ਦੋ ਹੋਰ ਵੀ ਵੱਡੇ ਇਲਜ਼ਾਮ ਲੱਗੇ, ਦੁਰਾਚਾਰ ਦੇ ਤੇ ਚੋਰੀ ਦੇ ਵੀ। ਇਤਿਹਾਸ ਪੜ੍ਹੋਗੇ ਕਬੀਰ ਦਾ ਤੇ ਦੰਗ ਰਹਿ ਜਾਓਗੇ, ਨਿਰੇ ਇਲਜ਼ਾਮ ਹੀ ਨਹੀਂ ਲੱਗੇ। ਚੋਰੀ ਦੇ ਇਲਜ਼ਾਮ ਵਿੱਚ ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਵੀ ਪਾਇਆ ਹੈ। ਦੁਰਾਚਾਰ ਦੇ ਇਲਜ਼ਾਮ ਦੇ ਸਜ਼ਾ ਵੀ ਸੁਣਾਈ ਹੈ ਹਕੂਮਤ ਨੇ। ਔਰ ਨਾਸਤਿਕ ਅਧਾਰਮਿਕ ਇਹ ਵੀ ਇਲਜ਼ਾਮ ਲੱਗਿਆ। ਉਸ ਵਕਤ ਦੇ ਕਾਜ਼ੀਆਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਸ਼ਰ੍ਹਾ ਦੀ ਤੋਹੀਨ ਕਰਦਾ ਹੈ, ਔਰ ਸਜ਼ਾ ਪਹਿਲੇ ਜੇਲ੍ਹਾਂ 'ਚ, ਫਿਰ ਸਜ਼ਾਏ ਮੌਤ। ਸਜ਼ਾਏ ਮੌਤ ਕਿਸ ਤਰ੍ਹਾਂ ਦੇਣੀ ਹੈ? ਹਾਥੀ ਦੇ ਪੈਰਾਂ ਦੇ ਥੱਲੇ ਕੁਚਲੋ ਇਸ ਨੂੰ। ਭਾਵੇਂ ਲੋਕੀ ਪੁੱਛਦੇ ਨੇ ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਕੋਟ ਕੁੰਚਰ ਕੋ ਦੇਣਾ। ਹੱਥ ਪੈਰ ਵਿਚਾਰੇ ਦੇ ਬੰਨ੍ਹ ਦਿੱਤੇ ਨੇ, ਹਾਥੀ ਦੇ ਅੱਗੋਂ ਸੁੱਟ ਦਿੱਤਾ। ਸਜ਼ਾਏ ਮੌਤ। ਸ਼ਰ੍ਹਾ ਦੀ ਜੋ ਤੋਹੀਨ ਕਰੇ, ਅੱਜ ਵੀ ਅਰਬ ਦੇਸ਼ਾਂ 'ਚ ਸਜ਼ਾਏ ਮੌਤ ਹੈ। ਸਾਊਦੀ ਅਰਬ ਵਿੱਚ, ਲੀਬੀਆ ਵਿੱਚ, ਟਿਊਨਿਸ ਵਿੱਚ ਸਜ਼ਾਏ ਮੌਤ ਹੈ। ਕਿਸੇ ਵਕਤ ਜਦ ਤਾਲਿਬਾਨਾਂ ਦੀ ਹਕੂਮਤ ਸੀ ਅਫਗਾਨਿਸਤਾਨ ਵਿੱਚ, ਜੋ ਸ਼ਰ੍ਹਾ ਦੀ ਤੋਹੀਨ ਕਰੇ ਸਜ਼ਾਏ ਮੌਤ ਸੀ। ਮੌਤ ਦੀ ਸਜ਼ਾ ਸੁਣਾਈ ਗਈ ਹੈ। ਤੁਸੀਂ ਆਖੋਗੇ ਸ਼ਰ੍ਹਾ ਦੀ ਤੋਹੀਨ ਕੀਤੀ? ਨਹੀਂ, ਇੱਕ ਸਚਾਈ ਬਿਆਨ ਕੀਤੀ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇ ਲੈ ਜਾ ਰੇ ਓਇ ਲੈ ਗਾਡੇ, ਤੇਰੀ ਗਤ ਦੋ ਨਾ ਪਾਈ। ਮਨ ਰੇ ਸੰਸਾਰ ਅੰਧ ਗਹੇਰਾ, ਚੌਦਿਸ ਪਸਰਿਓ ਹੈ ਜਮ ਜੇਰਾ। ਸਾਰਾ ਸੰਸਾਰ ਅੰਧੇਰੇ 'ਚ ਭਟਕ ਰਿਹਾ। ਇੱਕ ਪੱਥਰ ਨੂੰ ਪੂਜਦਾ ਹੈ, ਇੱਕ ਦਿਨ ਲੱਥੇ ਦੀ ਤਰਫ ਸਜਦਾ ਕਰਦਾ ਹੈ, ਇੱਕ ਮੁਰਦੇ ਨੂੰ ਦਫਨ ਕਰ ਦਿੰਦਾ ਹੈ, ਇੱਕ ਜਲਾ ਦਿੰਦਾ ਹੈ। ਬਸ ਇਸੇ ਨੂੰ ਧਰਮ ਸਮਝਿਆ ਹੈ, ਇਸੇ ਨੂੰ ਧਰਮ ਸਮਝਿਆ ਹੈ। ਮਨ ਰੇ ਸੰਸਾਰ ਅੰਧ ਗਹਿਰਾ। ਗਿਣਤੀ ਦੇ ਲਿਹਾਜ਼ ਨਾਲ ਵੱਡੀ ਕੌਮ ਹਿੰਦੂ ਨਾਰਾਜ਼ ਕਰ ਲਈ ਕਬੀਰ ਨੇ। ਤਾਕਤ ਦੇ ਲਿਹਾਜ਼ ਨਾਲ ਮੁਸਲਿਮ ਨਾਰਾਜ਼ ਕਰ ਲਏ। ਜੁਲਾਹਾ, ਕੇਵਲ ਜੁਲਾਹਾ, ਕੋਈ ਬਾਵਾਂ ਦੀ ਤਾਕਤ ਨਹੀਂ, ਧਨ ਦੀ ਤਾਕਤ ਨਹੀਂ, ਕੋਈ ਰਾਜਨੀਤਿਕ ਤਾਕਤ ਨਹੀਂ, ਲੇਕਿਨ ਪ੍ਰਭੂ ਦਾ ਨਾਮ ਜਪ ਜਪ ਕੇ ਇਤਨਾ ਨਿਰਭੈ ਹੋ ਗਿਆ, ਟੱਕਰ ਦੋਹਾਂ ਨਾਲ ਲੈ ਲਈ। ਸਜ਼ਾਏ ਮੌਤ ਸੁਣਾਈ ਗਈ। ਕਬੀਰ ਆਪ ਲਿਖਦੇ ਨੇ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੇ ਅੰਧਿਆਰੇ। ਹਾਥੀ ਬੰਨੇ ਹੋਏ ਕਬੀਰ ਨੂੰ, ਪੋਟ ਨੂੰ ਚੁੱਕਦਾ ਤੇ ਨਮਸਕਾਰ ਕਰਦਾ ਹੈ।
ਕਬੀਰ ਕਹਿੰਦੇ ਨੇ ਹਾਥੀ ਨੂੰ ਤੇ ਕੋਈ ਸਮਝ ਆ ਗਈ ਹੈ, ਅੰਧੇ ਕਾਜ਼ੀ ਨੂੰ ਕੱਖ ਨਹੀਂ ਸਮਝ ਆਈ। ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜੀ ਨੈ ਅੰਧਿਆਰੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਸੇ ਵਕਤ ਫਿਰ ਇਹ ਖੁਲਾਸਾ ਕਰਾਂਗਾ। ਹਾਥੀ, ਗਊ, ਪੰਛੀਆਂ ਚ ਮੋਰ ਤੇ ਹੰਸ, ਚੌਪਾਏ ਜਾਨਵਰਾਂ ਚ ਨਾਲ ਘੋੜਾ ਵੀ ਹੈ। ਇਹ ਕੁਝ ਸਿਆਣੇ ਜਾਨਵਰ ਮੰਨੇ ਜਾਂਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਔਰ ਮਨੁੱਖ ਦੇ ਬਹੁਤ ਨੇੜੇ ਨੇ। ਪ੍ਰਾਚੀਨ ਰਿਸ਼ੀ ਕਹਿੰਦੇ ਨੇ ਮਰਨ ਤੋਂ ਬਾਅਦ ਇਹ ਲਾਜ਼ਮੀ ਮਨੁੱਖ ਦੀ ਜੋਨੀ ਪ੍ਰਾਪਤ ਕਰਨਗੇ, ਮਨੁੱਖ ਬਣਨਗੇ। ਕਿਉਂ? ਇਹਨਾਂ ਦਾ ਮਨ ਬਣ ਚੁੱਕਿਆ, ਇਹ ਦੁੱਖ ਸੁੱਖ ਮਹਿਸੂਸ ਕਰਦੇ ਨੇ, ਸਮਝਦੇ ਨੇ। ਇੱਕ ਹਾਥੀ ਦੀ katha ਨੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੀ ਬਾਣੀ 'ਚ ਬਾਰ-ਬਾਰ ਦੁਹਰਾਉਂਦੇ ਨੇ। ਜਬ ਹੀ ਸਰਨ ਗਈ ਕਿਰਪਾ ਨਿਧ, ਗਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲੋ ਵਰਨੋ ਰਾਮ ਕਹਿਤ ਬੰਧਨ ਤੇ ਟੂਟਾ। ਗੱਜ ਦੀ ਗੱਲ ਕਰ ਰਹੇ ਨੇ, ਹਾਥੀ ਦੀ ਗੱਲ ਕਰ ਰਹੇ ਨੇ। ਖੈਰ, ਇਹ ਕਿਸੇ ਵਕਤ ਫਿਰ ਖੁਲਾਸਾ ਕਰਾਂਗੇ। ਕੁਝ ਜਾਨਵਰ ਦਿਖਾਈ ਤੇ ਦਿੰਦੇ ਨੇ ਪਸ਼ੂ ਨੇ, ਪਰ ਸਰੀਰ ਕਰਕੇ ਪਸ਼ੂ ਨੇ, ਮਨ ਕਰਕੇ ਮਨੁੱਖ ਨੇ। ਮਨ ਬਣ ਗਿਆ ਤੇ ਮਨੁੱਖ, ਜਿਹਦਾ ਮਨ ਵਿਕਸਿਤ ਹੋ ਜਾਏ ਉਸੇ ਨੂੰ ਮਨੁੱਖ ਕਹਿੰਦੇ ਨੇ। ਮਨ ਰੱਖਦਾ ਹੈ, ਇਹ ਸਮਝਦਾ ਹੈ, ਇਹ ਦੁੱਖ ਸੁੱਖ ਮਹਿਸੂਸ ਕਰਦਾ ਹੈ। ਤੋ ਹਾਥੀ, ਘੋੜਾ, ਗਊ, ਮੋਰ ਤੇ ਹੰਸ ਇਤਿਆਦਿਕ ਐਸੇ ਪਸ਼ੂ ਨੇ ਜੋ ਤਨ ਕਰਕੇ ਪਸ਼ੂ ਦਿਖਾਈ ਦੇ ਰਹੇ ਨੇ, ਮਨ ਕਰਕੇ ਮਨੁੱਖ ਨੇ। ਮੈਂ ਇਹ ਨਹੀਂ ਕਹਿੰਦਾ ਸਾਰੇ ਹਾਥੀ ਮਨੁੱਖ ਨੇ ਤੇ ਸਿਆਣੇ ਨੇ, ਸਾਰੇ ਤੇ ਮਨੁੱਖ ਵੀ ਮਨੁੱਖ ਨਹੀਂ ਨੇ। ਚਾਰ ਪਾਏ ਜਾਨਵਰਾਂ ਦੇ ਚੋਂ ਕੁਝ ਐਸੇ ਨੇ ਜੋ ਮਨੁੱਖ ਨੇ, ਦੋ ਪੈਰਾਂ ਵਾਲਿਆਂ 'ਚ ਬਹੁਤ ਸਾਰੇ ਐਸੇ ਨੇ ਜੋ ਪਸ਼ੂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਹਾਰਾਜ ਕਹਿੰਦੇ ਨੇ ਮਨੁੱਖ ਦਿਖਾਈ ਦੇ ਰਹੇ ਨੇ, ਪਸ਼ੂ ਨੇ, ਪਸ਼ੂ ਨੇ, ਬੜੇ ਕਠੋਰ, ਬੜੇ ਨਾਸਮਝ, ਬੜੀ ਮੂੜਤਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮੈਂ ਅਰਜ਼ ਕਰਾਂ ਬਹੁਤ ਸਾਰੇ ਪਸ਼ੂਆਂ ਵਿੱਚ ਕੁਝ ਐਸੇ ਨੇ ਜੋ ਮਨੁੱਖ ਨੇ, ਪਸ਼ੂ ਨਹੀਂ ਨੇ। ਔਰ ਬਹੁਤ ਸਾਰੇ ਮਨੁੱਖਾਂ ਵਿੱਚ ਬਹੁਤ ਸਾਰੇ ਐਸੇ ਨੇ ਜੋ ਮਨੁੱਖ ਨਹੀਂ ਨੇ, ਪਸ਼ੂ ਨੇ।
ਕਿਸੇ ਜ਼ਮਾਨੇ 'ਚ ਪਿੱਛੇ ਚਲੇ ਜਾਈਏ, ਡਰ ਜੰਗਲਾਂ ਦੇ ਸੀ, ਪਸ਼ੂਆਂ ਦਾ। ਸ਼ਹਿਰਾਂ ਕਸਬਿਆਂ ਵਿੱਚ ਮਨੁੱਖਾਂ ਦਾ ਡਰ ਨਹੀਂ ਸੀ, ਡਰ ਜੰਗਲਾਂ ਦੇ ਸੀ। ਲੋਕੀ ਇਕੱਲੇ ਦੁਕੱਲੇ ਜੰਗਲ ਦੇ ਚੋਂ ਲੰਘਦੇ ਡਰਦੇ ਸਨ। ਭੈ ਜੰਗਲਾਂ ਤੋਂ ਸੀ, ਡਰਾਉਣੇ ਜੰਗਲ ਪ੍ਰਤੀਤ ਆਉਂਦੇ ਸਨ। ਅੱਜ ਜੰਗਲਾਂ ਦਾ ਡਰ ਨਹੀਂ ਰਹਿ ਗਿਆ। ਇਹ ਵੀ ਮੈਂ ਅਰਜ਼ ਕਰਦਾ, ਅੱਜ ਮਨੁੱਖ ਜੰਗਲਾਂ ਤੋਂ ਭੈਭੀਤ ਨਹੀਂ, ਅੱਜ ਮਨੁੱਖ ਪਸ਼ੂਆਂ ਤੋਂ ਭੈਭੀਤ ਨਹੀਂ, ਅੱਜ ਮਨੁੱਖ ਮਨੁੱਖ ਤੋਂ ਹੀ ਡਰਿਆ ਹੋਇਆ ਹੈ। ਅੱਜ ਮਨੁੱਖ ਮਨੁੱਖ ਤੋਂ ਭੈਭੀਤ ਹੈ। ਜੰਗਲਾਂ ਵਿੱਚ ਡਰ ਖਤਮ ਹੋ ਗਿਆ, ਸ਼ਹਿਰਾਂ ਦੇ ਡਰ ਵੱਧ ਗਿਆ। ਪਸ਼ੂਆਂ ਦਾ ਡਰ ਖਤਮ ਹੋ ਗਿਆ, ਮਨੁੱਖਾਂ ਦਾ ਡਰ ਵੱਧ ਗਿਆ। ਕਾਰਨ ਬਹੁਤੇ ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਹੇ, ਪਸ਼ੂ ਦੀ ਤਰ੍ਹਾਂ ਜੀ ਰਹੇ।